ਬੋਲੋ, ਸਮਝਦੇ ਹੋ ਕਿ ਨਹੀਂ? ਇਸੇ ਲਈ ਤਾਂ ਅਸੀਂ ਕਈ ਵਾਰ ਦੱਸਿਆ ਹੈ ਕਿ ਜਦੋਂ ਗੱਲ ਰਾਮ ਦੀ ਆਂਦੀ ਹੈ, ਪ੍ਰਭੂ ਦੀ ਆਂਦੀ ਹੈ, ਪ੍ਰਮਾਤਮਾ ਦੀ ਗੱਲ ਆਂਦੀ ਹੈ, ਤਾਂ ਬੰਦਾ ਕਹਿੰਦਾ ਹੈ ਕਿ ਉਹ ਮੈਨੂੰ ਮੁਫਤ 'ਚ ਮਿਲ ਜਾਵੇ, ਉੱਥੇ ਮੈਨੂੰ ਕੁਝ ਕਰਨੇ ਨਾ ਪਵੇ। ਇਸ ਲਈ ਕਿਸੇ ਨੂੰ ਪੁੱਛੋ ਕਿ ਭਾਈ, ਤੇਰੇ ਜੀਵਨ 'ਚ ਦੁੱਖ ਹੈ, ਪਰੇਸ਼ਾਨੀਆਂ ਹੈ? ਹਾਂ, ਪਰੇਸ਼ਾਨੀਆਂ ਹੈ, ਬਸ ਮੈਂ ਬੇਨਤੀ ਕਰ ਦਿੱਤੀ ਹੈ। ਪਰ ਬੇਨਤੀ ਦੇ ਨਾਲ ਨਾਲ ਅੱਛੇ ਕਰਮ ਵੀ ਕਰ, ਬੇਨਤੀ ਦੇ ਨਾਲ ਨਾਲ ਸਿਮਰਨ ਵੀ ਕਰ। ਇੱਥੇ ਇੱਕ ਛੋਟੀ ਜਿਹੀ ਕਹਾਣੀ ਦੱਸਣਾ ਚਾਹਾਂਗੇ ਕਿ ਇੱਕ ਬਾਪ ਜਿਹਦਾ ਇੱਕ ਬੇਟਾ ਸੀ, ਉਸ ਬੇਟੇ ਨੂੰ ਇੱਕ ਐਸੀ ਬਿਮਾਰੀ ਸੀ ਕਿ ਜਿਹਦੀ ਉਹਨੂੰ ਰੋਜ਼ ਗੋਲੀ ਖਾਣੀ ਪੈਂਦੀ ਸੀ, ਨਹੀਂ ਤਾਂ ਉਹਦੇ ਸਰੀਰ 'ਚ ਬੜੀ ਦਰਦ ਹੁੰਦੀ ਸੀ, ਬੜਾ ਤੜਫਦਾ ਸੀ ਉਹ। ਹੁਣ ਬਾਪ ਨੇ ਰੋਜ਼ ਉਹਨੂੰ ਸਮੇਂ ਸਿਰ ਇੱਕ ਗੋਲੀ ਦੇ ਦੇਣੀ ਕਿ ਲੈ ਬੇਟਾ, ਇਹ ਦਵਾਈ ਖਾ ਲੈ, ਤੇਰੀ ਦਰਦ, ਤੇਰੀ ਪੀੜਾ ਦੂਰ ਰਹੇਗੀ। ਹੁਣ ਇੱਕ ਵਾਰ ਕੀ ਹੋਇਆ, ਉਸ ਬਾਪ ਨੂੰ ਕੋਈ ਜ਼ਰੂਰੀ ਕੰਮ ਆ ਗਿਆ, ਉਸਨੇ 7 ਦਿਨਾਂ ਵਾਸਤੇ, ਇੱਕ ਹਫ਼ਤੇ ਵਾਸਤੇ ਕਿਤੇ ਦੂਰ ਜਾਣਾ ਸੀ। ਉਸਨੇ ਜਾਣਾ ਸੀ ਕਿਤੇ ਦੂਰ, ਔਰ ਉਹਨੇ ਉਹ ਗੋਲੀਆਂ ਦਾ ਪੱਤਾ ਇੱਕ ਅਲਮਾਰੀ 'ਚ ਰੱਖ ਦਿੱਤਾ ਔਰ ਆਪਣੇ ਬੇਟੇ ਨੂੰ ਦੱਸ ਦਿੱਤਾ ਕਿ ਬੇਟਾ, ਆਹ ਦੇਖ, ਆਹ ਦਵਾਈ ਹੈ ਜਿਹੜੀ ਤੂੰ ਰੋਜ਼ ਗੋਲੀ ਖਾਂਦਾ ਹੈ ਨਾ, ਉਹ ਮੈਂ ਇੱਥੇ ਅਲਮਾਰੀ 'ਚ ਰੱਖ ਕੇ ਚੱਲਾ ਆ, ਦੇਖ ਇੱਥੇ ਪਈ ਹੋਈ ਹੈ। ਔਰ ਕਹਿ ਕੇ ਅਲਮਾਰੀ ਨੂੰ ਬੰਦ ਕਰ ਦਿੱਤਾ ਕਿ ਹਰ ਰੋਜ਼ ਤੂੰ ਇਹ ਦਵਾਈ ਖਾ ਲੈਣੀ ਹੈ ਤਾਂ ਕਿ ਤੈਨੂੰ ਇਹ ਤਕਲੀਫ ਪੀੜਾ ਨਾ ਹੋਵੇ। ਔਰ ਮੈਂ 7 ਦਿਨਾਂ ਵਾਸਤੇ ਜਾ ਰਿਹਾ, 7 ਦਿਨਾਂ ਬਾਅਦ ਮੈਂ ਵਾਪਸ ਆਣਾ ਹੈ। ਹੁਣ ਜ਼ਰਾ ਸਮਝਣਾ, ਕਹਿ ਕੇ ਬਾਪ ਉਹਨੂੰ ਸਮਝਾ ਕੇ ਚਲਾ ਗਿਆ। ਜਦੋਂ ਬਾਪ ਚਲਾ ਗਿਆ, 7 ਦਿਨਾਂ ਬਾਅਦ ਜਦੋਂ ਬਾਪ ਵਾਪਸ ਆਇਆ ਤਾਂ ਆਂਦੇ ਹੀ ਸ਼ਾਮ ਨੂੰ ਜਦੋਂ ਦੇਖਿਆ ਤਾਂ ਬੇਟਾ ਤੜਫ ਰਿਹਾ ਹੈ, ਦਰਦ ਨਾਲ ਬੇਟਾ ਤੜਫ ਰਿਹਾ ਹੈ, ਹਾਏ ਹਾਏ ਕਰ ਰਿਹਾ ਹੈ। ਪਿਤਾ ਦੌੜ ਕੇ ਅੰਦਰ ਆਇਆ, ਜਦੋਂ ਬੱਚੇ ਦੀ ਆਵਾਜ਼ ਸੁਣੀ, ਆ ਕੇ ਉਹਦੇ ਕੋਲ ਗਿਆ, "ਪੁੱਤਰ, ਕੀ ਗੱਲ ਹੋ ਗਈ? ਇਹ ਤਕਲੀਫ ਕਿਉਂ ਹੈ? ਕੀ ਤੂੰ ਦਵਾਈ ਨਹੀਂ ਖਾਧੀ?" ਕਹਿੰਦਾ, "ਪਿਤਾ ਜੀ, ਮੈਂ ਤਾਂ ਪਿਛਲੇ 7 ਦਿਨਾਂ ਤੋਂ ਤੜਫ ਰਿਹਾ, ਮੈਂ ਤਾਂ ਪਿਛਲੇ 7 ਦਿਨਾਂ ਤੋਂ ਦਰਦ ਨਾਲ ਤੜਫ ਰਿਹਾ ਹਾਂ।" ਉਹ ਬਾਪ ਕਹਿੰਦਾ, "ਕਿਉਂ ਤੜਫ ਰਿਹਾ ਹੈ? ਜਦ ਮੈਂ ਤੈਨੂੰ ਦੱਸਿਆ ਸੀ ਕਿ ਤੇਰੀ ਦਰਦ ਦੀ ਦਵਾਈ ਇੱਥੇ ਪਈ ਹੋਈ ਹੈ, ਤਾਂ ਤੂੰ ਉਹ ਖਾਧੀ ਕਿਉਂ ਨਹੀਂ? ਮੈਂ ਸਪੈਸ਼ਲ ਰੱਖ ਕੇ ਗਿਆ ਸੀ।" ਜਦੋਂ ਬਾਪ ਨੇ ਜਾ ਕੇ ਅਲਮਾਰੀ ਖੋਲ੍ਹੀ ਤਾਂ ਦੇਖਿਆ ਉਹ ਦਵਾਈ ਦਾ ਪੱਤਾ ਉਦਾਂ ਹੀ ਪਿਆ ਹੈ, ਇੱਕ ਵੀ ਗੋਲੀ ਬੱਚੇ ਨੇ ਨਹੀਂ ਖਾਧੀ। ਬਾਪ ਫਟਾਫਟ ਪੱਤਾ ਲੈ ਕੇ ਆਇਆ, ਇੱਕ ਗੋਲੀ ਕੱਢੀ, ਬੱਚੇ ਦੇ ਮੂੰਹ 'ਚ ਪਾਈ, ਪਾਣੀ ਦਿੱਤਾ। ਜਦੋਂ ਉਹਨੇ ਖਾਧੀ, 10 ਮਿੰਟ ਬਾਅਦ ਦਵਾਈ ਨੇ ਅਸਰ ਕੀਤਾ, ਉਹਦੀ ਦਰਦ ਠੀਕ ਹੋ ਗਈ। ਜਦੋਂ ਦਰਦ ਠੀਕ ਹੋਈ, ਬੱਚਾ ਬੈਠ ਗਿਆ, ਤਾਂ ਬਾਪ ਕਹਿੰਦਾ, "ਤੂੰ ਠੀਕ ਹੈ? ਤੂੰ ਪਾਗਲ ਹੈ? ਮੈਂ ਚੰਗਾ ਭਲਾ ਤੈਨੂੰ ਦੱਸ ਕੇ ਗਿਆ ਸੀ ਕਿ ਤੇਰੇ ਇਹ ਦਰਦ ਦੀ ਦਵਾ ਇੱਥੇ ਪਈ ਹੈ, ਆਹ ਹੈ ਗੋਲੀ ਇਸ ਦਰਦ ਦੀ ਜੋ ਮੈਂ ਤੈਨੂੰ ਰੋਜ਼ ਦਿੰਦਾ ਸੀ, ਤੂੰ ਖਾਧੀ ਕਿਉਂ ਨਹੀਂ? ਤੈਨੂੰ ਮੈਂ ਦੱਸ ਕੇ ਵੀ ਗਿਆ ਸੀ ਕਿ ਮੈਂ ਇਸ ਅਲਮਾਰੀ 'ਚ ਰੱਖ ਕੇ ਜਾ ਰਿਹਾ ਹਾਂ, ਮੇਰੇ ਜਾਣ ਤੋਂ ਬਾਅਦ ਖਾ ਲਈਂ।
ਉਹਨਾਂ ਕਿਹਾ, ਪਿਤਾ ਜੀ, ਕੀ ਕਰਾਂ, ਗੋਲੀ ਵੱਲ ਮੇਰਾ ਧਿਆਨ ਹੀ ਨਹੀਂ ਗਿਆ। ਜਰਾ ਧਿਆਨ ਦੇਣਾ ਸਾਰੇ ਜੀ, ਗੋਲੀ ਖਾਣ ਵੱਲ ਮੇਰਾ ਧਿਆਨ ਹੀ ਨਹੀਂ ਗਿਆ। ਬਸ ਮੈਂ ਸੱਜਣਾ ਮਿੱਤਰਾਂ 'ਚ ਹੀ, ਆਪਣੇ ਦੋਸਤਾਂ 'ਚ ਹੀ ਖੇਲਣ ਲੱਗਾ ਰਿਹਾ। ਜਦੋਂ ਦਰਦ ਹੋਈ ਤਾਂ ਮੇਰਾ ਉਧਰ ਧਿਆਨ ਹੀ ਨਹੀਂ ਗਿਆ। ਤਾਂ ਹੁਣ ਜ਼ਰਾ ਸਮਝਣਾ ਸਾਰੇ ਜੀਵ, ਜਦੋਂ ਉਹਨਾਂ ਇੰਨੀ ਗੱਲ ਕਹੀ ਤਾਂ ਬਾਪ ਨੇ ਕਿਹਾ, ਬੇਟਾ, ਇਹ ਕਿੱਦਾਂ ਦੀ ਮੂਰਖਤਾ? ਜਦ ਤੈਨੂੰ ਪਤਾ ਸੀ ਇਹ ਦਰਦ ਦੀ ਦਵਾ ਇਹੀ ਹੈ, ਇਹਨੂੰ ਖਾ ਕੇ ਹੀ ਤੇਰਾ ਦਰਦ ਦੂਰ ਹੋਣਾ ਹੈ, ਤਾਂ ਫਿਰ ਇਹਦਾ ਮਤਲਬ ਕੀ ਸੀ ਕਿ ਧਿਆਨ ਨਹੀਂ ਗਿਆ? ਹੁਣ ਅਸੀਂ ਕਹਾਂਗੇ, ਇਹ ਕਿੱਦਾਂ ਦਾ ਲੜਕਾ ਸੀ, ਮੂਰਖ ਸੀ, ਇਹਨੂੰ ਅਕਲ ਨਹੀਂ ਸੀ, ਸਮਝ ਨਹੀਂ ਸੀ, ਦਰਦ ਨਾਲ ਤੜਫ ਵੀ ਰਿਹਾ ਹੈ ਔਰ ਬਾਪ ਨੇ ਦੱਸਿਆ ਵੀ ਹੈ ਕਿ ਦਵਾਈ ਇੱਥੇ ਪਈ ਹੋਈ ਹੈ ਔਰ ਇਹੀ ਤੇਰੇ ਦੁੱਖਾਂ ਦੀ ਦਵਾ ਹੈ, ਪਰ ਫਿਰ ਵੀ ਬੱਚਾ ਕਹਿੰਦਾ ਮੇਰਾ ਉਧਰ ਧਿਆਨ ਹੀ ਨਹੀਂ ਗਿਆ। ਕਿੱਦਾਂ ਦਾ ਮੂਰਖ ਬੱਚਾ ਹੈ! ਹੁਣ ਅਸੀਂ ਉਸ ਆਦਮੀ ਨੂੰ ਕਹਿੰਦੇ ਆ ਮੂਰਖ। ਕਿੱਦਾਂ ਦਾ ਮੂਰਖ ਹੈ? ਬਾਪ ਨੇ ਦੱਸਿਆ ਵੀ ਤੇਰੇ ਦਰਦ ਦੀ ਦਵਾ ਇਹ ਹੈ, ਪਰ ਫਿਰ ਵੀ ਇਹਨਾਂ ਦਵਾਈ ਖਾਧੀ ਨਹੀਂ, ਉਧਰ ਧਿਆਨ ਨਹੀਂ ਦਿੱਤਾ, 7 ਦਿਨ ਦਰਦ ਵਿੱਚ ਤੜਫਦਾ ਰਿਹਾ। ਕਿੱਦਾਂ ਦਾ ਪਾਗਲ ਹੈ! ਹੁਣ ਅਸੀਂ ਉਹਨੂੰ ਕਹਿ ਸਕਦੇ ਪਾਗਲ। ਤਾਂ ਜ਼ਰਾ ਆਪਣੇ ਵੱਲ ਧਿਆਨ ਲਿਆਈਏ ਕਿ ਅੱਜ ਇਨਸਾਨ ਵੀ ਕਿਤੇ ਨਾ ਕਿਤੇ ਉਹ ਪਾਗਲਪਨ ਕਰ ਰਿਹਾ ਹੈ, ਕਿਉਂਕਿ ਇਨਸਾਨ ਵੀ ਜੀਵਨ 'ਚ ਬੜਾ ਦੁਖੀ ਹੈ, ਇਨਸਾਨ ਵੀ ਜੀਵਨ 'ਚ ਬੜੀਆਂ ਤਕਲੀਫਾਂ ਨਾਲ ਭਰਿਆ ਹੋਇਆ ਹੈ। ਪਰ ਯਾਦ ਰੱਖੋ, ਸਾਡੇ ਗੁਰੂ ਰਹਿਬਰ, ਪੀਰ ਫਕੀਰ, ਔਲੀਆ, ਅਵਤਾਰ ਸਾਨੂੰ ਦੱਸ ਗਏ ਹੈ ਕਿ ਤੇਰੇ ਦੁੱਖਾਂ ਦੀ ਦਵਾ ਕੀ ਹੈ, ਤੇਰੀ ਪਰੇਸ਼ਾਨੀਆਂ ਦਾ ਹੱਲ ਕੀ ਹੈ। ਪਰ ਅੱਜ ਇਨਸਾਨ ਹੈ ਕਿ ਇਨਸਾਨ ਕਹਿੰਦਾ ਕਿ ਉਹ ਦਵਾ ਖਾਣ ਦਾ ਮੇਰੇ ਕੋ ਟਾਈਮ ਹੀ ਨਹੀਂ ਹੈ, ਕਿਉਂਕਿ ਉਧਰ ਮੇਰਾ ਧਿਆਨ ਹੀ ਨਹੀਂ ਜਾਂਦਾ। ਦਿਨ ਰਾਤ ਤੜਫਣਾ ਮਨਜ਼ੂਰ ਹੈ, ਦਿਨ ਰਾਤ ਪੀੜ ਝੱਲਣੀ ਮਨਜ਼ੂਰ ਹੈ, ਦਿਨ ਰਾਤ ਹਾਏ ਹਾਏ ਕਰਨਾ ਮਨਜ਼ੂਰ ਹੈ, ਪਰ ਉਹ ਦਵਾ ਜਿਹੜੀ ਸਾਰੇ ਦੁੱਖਾਂ ਦੀ ਦਾਰੂ ਹੈ, ਉਹ ਦਵਾ ਨੂੰ ਖਾਣ ਵੱਲ ਸਾਡਾ ਧਿਆਨ ਹੀ ਨਹੀਂ ਹੈ, ਸਾਡਾ ਟਾਈਮ ਹੀ ਨਹੀਂ ਹੈ ਕਿ ਅਸੀਂ ਉਹ ਦਵਾ ਖਾ ਸਕੀਏ। ਹੁਣ ਉਹ ਕਿਹੜੀ ਦਵਾ ਹੈ ਜੋ ਸਾਨੂੰ ਗੁਰੂਆਂ ਰਹਿਬਰਾਂ ਨੇ ਦੱਸੀ ਹੈ? ਜਿੱਦਾਂ ਬਾਪ ਦੱਸ ਗਿਆ ਸੀ ਉਸ ਬੱਚੇ ਨੂੰ ਕਿ ਆਹ ਹੈ ਤੇਰੀ ਦਵਾਈ, ਇੱਥੇ ਰੱਖੀ ਹੋਈ ਹੈ, ਬੇਟਾ ਲੈ ਲਈਂ, ਜਦੋਂ ਦਰਦ ਹੋਵੇ ਖਾ ਲਈਂ। ਔਰ ਜੇ ਤੂੰ ਦਰਦ ਹੋਣ ਤੋਂ ਪਹਿਲਾਂ ਹੀ ਰੋਜ਼ ਟਾਈਮ ਨਾਲ ਖਾਂਦਾ ਰਹੇਗਾ ਤਾਂ ਦਰਦ ਤੇਰੇ ਕਦੀ ਹੋਏਗੀ ਨਹੀਂ। ਪਰ ਜੇ ਖਾਣੀ ਭੁੱਲ ਜਾਵੇਂ ਤਾਂ ਜਦੋਂ ਦਰਦ ਹੋਵੇ ਯਾਦ ਨਾਲ ਖਾ ਲਈਂ, ਤਾਂ ਦਰਦ ਦੂਰ ਹੋ ਜਾਏਗੀ। ਪਰ ਬੱਚਾ ਦੇਖੋ, ਖੇਲਣ 'ਚ ਲੱਗਾ ਰਿਹਾ, ਦਰਦ ਨਾਲ ਤੜਫਦਾ ਰਿਹਾ, ਪਰ ਕਹਿੰਦਾ ਦਵਾਈ ਖਾਣ ਵੱਲ ਧਿਆਨ ਹੀ ਨਹੀਂ ਗਿਆ, ਉਧਰ ਟਾਈਮ ਹੀ ਨਹੀਂ ਲੱਗਾ। ਫਿਰ ਮੂਰਖ ਨਹੀਂ ਤਾਂ ਹੋਰ ਕੀ ਹੈ? ਇਸ ਲਈ ਆਓ ਅਸੀਂ ਉਹ ਬੱਚੇ ਵਾਲੀ ਮੂਰਖਤਾ ਨਾ ਕਰੀਏ, ਅਸੀਂ ਆਪਣੇ ਜੀਵਨ 'ਚ ਉਹ ਸਮਝ ਲਿਆਈਏ, ਕਿਉਂਕਿ ਸਾਨੂੰ ਵੀ ਸਾਡੇ ਗੁਰੂਆਂ ਰਹਿਬਰਾਂ ਨੇ ਇੱਕ ਦਵਾਈ ਦੱਸੀ ਹੋਈ ਹੈ ਜੋ ਸਾਰੇ ਦਰਦਾਂ ਦੀ ਔਸ਼ਧੀ ਹੈ, ਜਿਹਦੇ ਨਾਲ ਸਾਡੇ ਜੀਵਨ ਦੀਆਂ ਸਾਰੀਆਂ ਦਰਦਾਂ ਦੂਰ ਹੋ ਸਕਦੀਆਂ ਹੈ। ਉਹ ਕਿਹੜੀ ਦਵਾਈ ਹੈ? ਇਹਨੂੰ ਕਬੀਰ ਸਾਹਿਬ ਵੀ ਕਹਿੰਦੇ ਹੈ ਕਿ ਰਾਮ ਨਾਮ ਹੈ ਔਸ਼ਧੀ, ਸਤਿਗੁਰ ਸੰਤ ਹਕੀਮ। ਕਬੀਰ ਸਾਹਿਬ ਕਹਿੰਦੇ ਪ੍ਰਮਾਤਮਾ ਦਾ ਨਾਮ, ਜਾਂ ਦੂਜੇ ਲਫ਼ਜ਼ਾਂ 'ਚ ਗੁਰੂਆਂ ਨੇ ਵੀ ਇਹ ਫਰਮਾਇਆ ਹੈ ਕਿ ਨਾਮ ਜਪਤ ਦੁੱਖ ਜਾਏ, ਹਰ ਕਾ ਨਾਮ ਜਪਤ ਦੁੱਖ ਜਾਏ। ਜਾਂ ਦੂਜੇ ਲਫ਼ਜ਼ਾਂ 'ਚ ਕਿਹਾ ਹੈ ਕਿ ਸਭ ਦੁੱਖੋਂ ਕਾ ਔਸ਼ਧ ਨਾਮ।
ਜ਼ਰਾ ਦੇਖੋ, ਦੁੱਖਾਂ ਦੀ ਦਵਾਈ ਦੱਸ ਦਿੱਤੀ ਕਿ ਔਸ਼ਧੀ ਹੈ ਸਾਰੇ ਦੁੱਖਾਂ ਦੀ, ਉਹ ਪ੍ਰਮਾਤਮਾ ਦੀ ਬੰਦਗੀ, ਉਹ ਪ੍ਰਮਾਤਮਾ ਦਾ ਸਿਮਰਨ, ਉਹ ਪ੍ਰਮਾਤਮਾ ਦੀ ਭਗਤੀ, ਇਹ ਸਾਰੇ ਦੁੱਖਾਂ ਦੀ ਦਵਾ ਹੈ। ਇਸ ਲਈ ਕਬੀਰ ਸਾਹਿਬ ਵੀ ਕਹਿੰਦੇ ਹੈ ਕਿ RAM ਨਾਮ ਔਸ਼ਧੀ ਹੈ ਤਾਂ ਸਤਿਗੁਰ ਸੰਤ ਹਕੀਮ। ਤਾਂ ਸੰਤ ਉਹ ਹਕੀਮ ਹੈ, ਸੰਤ ਉਹ ਵੈਦ ਹੈ ਜਿੱਥੋਂ ਸਾਨੂੰ ਇਹ ਔਸ਼ਧੀ ਮਿਲਣੀ ਹੈ। ਜਿੱਦਾਂ ਬਾਪ ਨੇ ਦੱਸਿਆ ਇੱਥੇ ਦਵਾਈ ਪਈ ਹੈ, ਬੇਟਾ ਜਦੋਂ ਵਕਤ ਆਵੇ ਖਾ ਲਈਂ। ਇਸੇ ਤਰ੍ਹਾਂ ਯਾਦ ਰੱਖੋ, ਜੇ ਤੁਹਾਡੇ ਜੀਵਨ 'ਚ ਤਕਲੀਫਾਂ ਹੈ, ਦੁੱਖ ਹੈ, ਪਰੇਸ਼ਾਨੀ ਹੈ, ਤਾਂ ਗੁਰੂ ਰਹਿਬਰ ਪਹਿਲਾਂ ਹੀ ਇਸ਼ਾਰਾ ਕਰ ਗਏ ਕਿ ਸਭ ਦੁੱਖੋਂ ਕਾ ਔਸ਼ਧ ਨਾਮ, ਸਾਰੇ ਦੁੱਖਾਂ ਦੀ ਔਸ਼ਧੀ ਪ੍ਰਮਾਤਮਾ ਦਾ ਨਾਮ ਹੈ। ਤਾਂ ਹੁਣ ਅੱਜ ਬੰਦੇ ਨੂੰ ਕਹੋ, ਭਾਈ ਸਿਮਰਨ ਕਰਦਾ? ਮੇਰੇ ਕੋਲ ਟਾਈਮ ਹੀ ਨਹੀਂ ਲੱਗਦਾ, ਉਧਰ ਧਿਆਨ ਹੀ ਨਹੀਂ ਜਾਂਦਾ। ਹੁਣ ਕਿਹੜਾ ਬੰਦਾ ਇਦਾਂ ਦਾ ਇੱਥੇ ਹੈ ਜਿਹੜਾ ਕਹਿ ਸਕੇ ਮੈਨੂੰ ਸਿਮਰਨ ਵੱਲ ਧਿਆਨ ਹੁੰਦਾ ਹੈ? ਨਹੀਂ, ਬਸ ਮੇਰਾ ਧਿਆਨ ਤਾਂ ਦੁਨੀਆ ਵੱਲ ਲੱਗਾ ਹੋਇਆ ਹੈ, ਖਾਣ ਵੱਲ ਧਿਆਨ ਹੈ, ਪਾਣ ਵੱਲ ਧਿਆਨ ਹੈ, ਹੋਰ ਸਾਰੇ ਕੰਮਾਂ ਵੱਲ ਧਿਆਨ ਹੈ। ਇੱਥੇ ਕਿ ਹੁਣ ਐਡ ਆ ਜਾਵੇ ਨਾ ਟੀਵੀ ਦੇ ਉੱਪਰ ਕਿ 5 ਦਿਨਾਂ ਬਾਅਦ ਆ ਸੁਪਰ ਹਿੱਟ ਫਿਲਮ ਦਿਖਾਈ ਜਾਣੀ, ਉਹਦਾ ਧਿਆਨ ਹੁੰਦਾ ਹੈ। ਪੰਜਵੇਂ ਦਿਨ ਅਸੀਂ ਟਾਈਮ ਲਾ ਕੇ ਰੱਖਦੇ ਹਾਂ ਕਿ ਭਾਈ ਇਹ ਲੰਘ ਨਾ ਜਾਵੇ। ਹਰ ਚੀਜ਼ ਦਾ ਧਿਆਨ ਹੈ, ਪਰ ਪਰਮਾਤਮਾ ਦੇ ਸਿਮਰਨ ਵੱਲ, ਜੋ ਸਾਡੇ ਦੁੱਖਾਂ ਦੀ ਦਵਾ ਹੈ, ਉਹਦੇ ਵੱਲ ਸਾਡਾ ਕੋਈ ਧਿਆਨ ਹੀ ਨਹੀਂ ਹੈ। ਇਹੀ ਸਾਡੇ ਦੁੱਖਾਂ ਦਾ ਕਾਰਨ ਹੈ। ਇਹ ਤਾਂ ਦਵਾਈ ਤਾਂ ਸਾਨੂੰ ਗੁਰੂ ਰਹਿਬਰ ਦੱਸ ਗਏ ਹੈ, ਪਰ ਉਹ ਦਵਾਈ ਖਾਣ ਦਾ ਸਮਾਂ ਹੀ ਬੰਦਾ ਕਹਿੰਦਾ ਨਹੀਂ ਹੈ, ਸਿਮਰਨ ਕਰਨ ਦਾ ਸਮਾਂ ਨਹੀਂ ਹੈ, ਨਾਮ ਜਪਣ ਦਾ ਸਮਾਂ ਨਹੀਂ ਹੈ। ਜਿਸ ਤਰ੍ਹਾਂ ਕਹਿੰਦੇ ਨਾ, ਵਿਵੇਕਾਨੰਦ ਦੇ ਕੋਲ ਇੱਕ ਵਾਰ ਇੱਕ ਸੇਠ ਗਿਆ। ਸੇਠ ਨੇ ਕਿਹਾ, ਜੀ ਮੈਂ ਬੜਾ ਪਰੇਸ਼ਾਨ ਹੈ, ਬੜੀ ਚਿੰਤਾ ਘੇਰੀ ਰੱਖਦੀ ਹੈ। ਤਾਂ ਵਿਵੇਕਾਨੰਦ ਜੀ ਕਹਿੰਦੇ, ਧਿਆਨ ਕਰਿਆ ਕਰ, ਸਿਮਰਨ ਕਰਿਆ ਕਰ। ਉਹ ਕਹਿੰਦਾ, ਜੀ ਕੀ ਕਰਾਂ, ਸਿਮਰਨ ਕਰਨ ਦਾ ਮੇਰੇ ਕੋਲ ਸਮਾਂ ਹੀ ਨਹੀਂ ਹੈ। ਤਾਂ ਵਿਵੇਕਾਨੰਦ ਮੁਸਕਰਾਏ। ਵਿਵੇਕਾਨੰਦ ਕਹਿੰਦੇ, ਦੁਨੀਆ ਤੇ ਮੈਂ ਇੱਕ ਵੀ ਇਨਸਾਨ ਐਸਾ ਨਹੀਂ ਦੇਖਿਆ ਜਿਹਨੂੰ 24 ਘੰਟੇ ਤੋਂ ਘੱਟ ਸਮਾਂ ਮਿਲਿਆ ਹੋਵੇ, ਔਰ ਤੂੰ ਕਹਿੰਦਾ ਮੇਰੇ ਕੋਲ ਸਮਾਂ ਨਹੀਂ ਹੈ। ਕੀ ਤੈਨੂੰ 22 ਘੰਟੇ ਮਿਲੇ? ਕੀ ਤੈਨੂੰ 20 ਘੰਟੇ ਮਿਲੇ? ਟਾਈਮ ਪ੍ਰਮਾਤਮਾ ਨੇ ਸਭਨਾਂ ਨੂੰ ਇੱਕ ਬਰਾਬਰ ਦਿੱਤਾ ਹੈ, ਕਿਉਂਕਿ ਇੱਕੋ ਹੀ ਤਾਂ ਚੀਜ਼ ਹੈ। ਕਿਸੇ ਕੋਲ ਧਨ ਘੱਟ ਹੋ ਸਕਦਾ, ਕਿਸੇ ਕੋਲ ਵੱਧ ਹੋ ਸਕਦਾ, ਕਿਸੇ ਕੋਲ ਕੱਪੜਾ ਜ਼ਿਆਦਾ ਹੋ ਸਕਦਾ, ਕਿਸੇ ਕੋਲ ਥੋੜਾ ਹੋ ਸਕਦਾ, ਕਿਸੇ ਕੋਲ ਕਾਰ ਹੋ ਸਕਦੀ, ਕਿਸੇ ਕੋਲ ਮੋਟਰਸਾਈਕਲ ਹੋ ਸਕਦਾ, ਹੋਰ ਸਾਰੀਆਂ ਚੀਜ਼ਾਂ ਉੱਪਰ ਥੱਲੇ ਹੋ ਸਕਦੀਆਂ ਹੈ, ਯਾਨੀ ਜ਼ਿਆਦਾ ਮਾਤਰਾ 'ਚ, ਘੱਟ ਮਾਤਰਾ 'ਚ ਹੋ ਸਕਦੀਆਂ ਹੈ, ਪਰ ਇੱਕ ਸਮਾਂ ਹੀ ਇਦਾਂ ਦਾ ਜੋ ਸਾਰਿਆਂ ਕੋਲ ਇੱਕੋ ਹੀ ਮਾਤਰਾ 'ਚ ਹੈ। ਚਾਹੇ ਕੋਈ ਰਾਜਾ ਹੋਵੇ, ਕੋਈ ਰਾਸ਼ਟਰਪਤੀ ਹੋਵੇ, ਕੋਈ ਭਿਖਾਰੀ ਹੋਵੇ, ਟਾਈਮ ਸਾਰਿਆਂ ਕੋਲ ਉਨਾ ਹੀ ਹੈ। ਸੋ ਵਿਵੇਕਾਨੰਦ ਮੁਸਕਰਾ ਕੇ ਕਹਿਣ ਲੱਗੇ, ਕਹਿੰਦੇ, ਤੂੰ ਕਹਿੰਦਾ ਸਮਾਂ ਨਹੀਂ ਹੈ। ਜਦੋਂ ਸਮੇਂ ਦੀ ਸ਼ਿਕਾਇਤ ਕਰਦੇ ਆ ਤੇ ਇਹਦਾ ਮਤਲਬ ਇਹ ਨਹੀਂ ਹੈ ਕਿ ਸਮਾਂ ਨਹੀਂ ਹੈ, ਇਹਦਾ ਮਤਲਬ ਇਹ ਹੈ ਕਿ ਸਾਨੂੰ ਪ੍ਰੇਮ ਨਹੀਂ ਹੈ, ਸਾਡੇ ਅੰਦਰ ਪਿਆਰ ਨਹੀਂ ਹੈ, ਕਿਉਂਕਿ ਜਿੱਥੇ ਪ੍ਰੇਮ ਹੁੰਦਾ ਹੈ ਉੱਥੇ ਸਮਾਂ ਆਪਣੇ ਆਪ ਨਿਕਲ ਆਉਂਦਾ ਹੈ। ਇਹ ਤਾਂ ਕਦੀ ਤੁਸੀਂ ਦੇਖ ਲਓ, ਆਪਣੇ ਆਪ ਨੂੰ ਅਜਮਾ ਕੇ ਦੇਖ ਲਓ ਨਾ, ਜੋ ਕਵਾਂਗੇ ਦਿਲੋਂ ਆਪਣੇ ਨੂੰ ਪੁੱਛ ਕੇ ਦੇਖ ਲਿਓ ਕਿ ਜਿਹਦੇ ਨਾਲ ਤੁਹਾਨੂੰ ਪ੍ਰੇਮ ਨਹੀਂ ਹੈ ਉਹਦਾ ਫੋਨ ਆ ਜਾਵੇ ਜਾਂ ਉਹ ਤੁਹਾਡੇ ਕੋਲ ਆ ਕੇ ਬਹਿ ਜਾਵੇ, ਤੁਹਾਡਾ ਮਨ ਕਾਹਲਾ ਪੈ ਜਾਂਦਾ, ਯਾਰ ਬੰਦ ਕਰੇ ਫੋਨ, ਕਿੰਨੀਆਂ ਗੱਲਾਂ ਕਰੀ ਜਾਂਦਾ, ਕੱਟਦਾ ਹੀ ਨਹੀਂ, ਉੱਠ ਕੇ ਜਾਂਦਾ ਹੀ ਨਹੀਂ ਇਹ। ਤਾਂ ਜਦੋਂ ਕਿਸੇ ਪਿਆਰੇ ਦਾ ਫੋਨ ਆ ਜਾਵੇ, ਫਿਰ ਭਾਵੇਂ ਸਾਰੀ ਰਾਤ ਗੱਲ ਕਰਦੇ ਰਹੀਏ, ਫਿਰ ਬੰਦਾ ਕਹਿੰਦਾ, ਹਾਏ ਫੋਨ ਕੱਟਣਾ, ਉਹ ਨਹੀਂ ਨਹੀਂ, ਹਾਲੇ ਹੋਰ 10 ਮਿੰਟ ਕਰ ਲੈ ਯਾਰ, ਹੈਂ, ਟਾਈਮ ਕੀ ਹੋਇਆ? ਉੱਥੇ 2 ਘੰਟੇ, 2.5 ਘੰਟੇ, 3 ਘੰਟੇ ਵੀ ਲੱਗ ਜਾਣ ਤਾਂ ਬੰਦੇ ਨੂੰ ਲੱਗਦਾ ਥੋੜਾ। ਬੋਲੋ, ਹੁੰਦਾ ਕਿ ਨਹੀਂ ਇਦਾਂ? ਜਿਹਦੇ ਨਾਲ ਪਿਆਰ ਹੈ, ਉਹ ਪਿਆਰੇ ਦੀਆਂ ਗੱਲਾਂ ਭਾਵੇਂ 2-2 ਘੰਟੇ ਹੁੰਦੀਆਂ ਰਹਿਣ, ਬੰਦੇ ਨੂੰ ਫਰਕ ਨਹੀਂ ਪੈਂਦਾ। ਪਰ ਜਿੱਥੇ ਪਿਆਰ ਨਹੀਂ ਹੈ, ਉੱਥੇ 10 ਸੈਕਿੰਡ ਦੀ ਗੱਲ ਵੀ ਔਖੀ ਲੱਗਦੀ ਹੈ, ਬੰਦਾ ਕਹਿੰਦਾ ਫਟਾਫਟ ਕੱਟ ਦੇਵੇ ਫੋਨ। ਹੁਣ ਜਿੱਥੇ ਪ੍ਰੇਮ ਹੈ, ਉਹ ਪ੍ਰੇਮ ਵਾਸਤੇ ਸਮਾਂ ਆਪਣੇ ਆਪ ਹੀ ਨਿਕਲਦਾ ਹੈ, ਕਿਉਂਕਿ ਬੰਦਾ ਤੜਫਦਾ ਹੈ। ਜਿੱਦਾਂ ਸਮਝ ਲਓ ਨਾ, ਜਦੋਂ ਬੰਦੇ ਨੂੰ ਭੁੱਖ ਲੱਗਦੀ ਹੈ, ਬੰਦਾ ਜਿੰਨਾ ਮਰਜ਼ੀ ਬਿਜ਼ੀ ਹੋਵੇ, ਜਿੰਨਾ ਮਰਜ਼ੀ ਬੰਦਾ ਕਹੇ ਮੈਨੂੰ ਹਜ਼ਾਰਾਂ ਕੰਮ ਹੈ, ਪਰ ਜਦੋਂ ਭੁੱਖ ਲੱਗਦੀ ਹੈ ਤਾਂ ਖਾਣੇ ਵਾਸਤੇ ਟਾਈਮ ਉਹ ਆਪ ਹੀ ਕੱਢਦਾ। ਉਹਨੂੰ ਪਤਾ ਖਾਣਾ ਨਾ ਖਾਧਾ ਮੈਂ ਮਰ ਜਾਣਾ। ਬੋਲੋ, ਸਮਝਦੇ ਹੋ ਕਿ ਨਹੀਂ? ਉਹਨੂੰ ਪਤਾ ਖਾਣਾ ਨਾ ਖਾਧਾ ਤਾਂ ਮੈਂ ਮਰ ਜਾਣਾ। ਤਾਂ ਵਿਵੇਕਾਨੰਦ ਨੇ ਦੂਜੀ ਗੱਲ ਕਹੀ। ਵਿਵੇਕਾਨੰਦ ਕਹਿੰਦੇ, ਜਰਾ ਸਮਝਣਾ ਸਾਰੇ ਜੀ, ਕਹਿੰਦੇ ਸਾਨੂੰ ਦੇਖ, ਸਾਨੂੰ ਦੇਖ, ਅਸੀਂ ਵੀ ਤਾਂ ਧਿਆਨ ਦੇ ਵਾਸਤੇ ਸਮਾਂ ਕੱਢਦੇ ਹੀ ਹਾਂ। ਤਾਂ ਉਹਨਾਂ ਕਿਹਾ ਮਹਾਰਾਜ, ਜ਼ਰਾ ਹੁਣ ਸਮਝਣਾ, ਉਹਨਾਂ ਕਿਹਾ ਮਹਾਰਾਜ ਤੁਸੀਂ ਸੰਨਿਆਸੀ ਹੋ, ਤੁਸੀਂ ਤਾਂ ਧਿਆਨ ਵਾਸਤੇ ਸਮਾਂ ਕੱਢ ਲੈਂਦੇ ਹੋ, ਅਸੀਂ ਕਿੱਦਾਂ ਕੱਢੀਏ? ਤਾਂ ਉਸ ਵੇਲੇ ਵਿਵੇਕਾਨੰਦ ਕਹਿੰਦੇ ਕੀ ਭੋਜਨ ਵਾਸਤੇ ਤੂੰ ਸਮਾਂ ਨਹੀਂ ਕੱਢਦਾ? ਜ਼ਰਾ ਸਮਝਣਾ ਸਾਰੇ ਜੀ। ਉਹ ਕਹਿੰਦਾ ਜੀ ਭੋਜਨ ਵਾਸਤੇ ਸਮਾਂ ਕੱਢਣਾ ਹੀ ਹੈ, ਜੇ ਭੋਜਨ ਵਾਸਤੇ ਨਾ ਸਮਾਂ ਕੱਢਿਆ ਤਾਂ ਫਿਰ ਤਾਂ ਮੈਂ ਤਾਂ ਮਰ ਜਾਣਾ ਹੈ। ਉਹ ਕਹਿੰਦੇ ਬਸ ਜਦੋਂ ਇਨਸਾਨ ਭੋਜਨ ਦੀ ਇਹ ਭਾਵਨਾ ਨੂੰ ਸਮਝਦਾ ਹੈ ਨਾ, ਇਸੇ ਤਰ੍ਹਾਂ ਇਨਸਾਨ ਉਹ ਸਿਮਰਨ ਦੀ ਭਾਵਨਾ ਨੂੰ ਵੀ ਸਮਝੇ ਕਿ ਜੇ ਮੈਂ ਆਪਣੇ ਪ੍ਰਭੂ ਦਾ ਸਿਮਰਨ ਨਾ ਕੀਤਾ, ਉਹਨੂੰ ਯਾਦ ਨਾ ਕੀਤਾ, ਤਾਂ ਫਿਰ ਮੈਂ ਵੀ ਮਰ ਜਾਣਾ ਹੈ। ਇੰਨਾ ਪਰਮਾਤਮਾ ਦਾ ਨਾਮ, ਉਹਦਾ ਪ੍ਰੇਮ ਸਾਡੇ ਹਿਰਦੇ ਨਾਲ ਜੁੜ ਜਾਣਾ ਚਾਹੀਦਾ ਹੈ ਕਿ ਉਹ ਤੋਂ ਬਿਨਾਂ ਇੱਕ ਪਲ ਸਵਾਸ ਲੈਣਾ ਵੀ ਸਾਨੂੰ ਔਖਾ ਲੱਗੇ। ਇਸ ਲਈ ਪੜ੍ਹ ਕੇ ਦੇਖੋ ਵਿਵੇਕਾਨੰਦ ਜੀ ਦੀ ਇਹ ਸਾਖੀ, ਤਾਂ ਬੜਾ ਇਹਦੇ ਚ ਪਿਆਰ ਦੀ ਗੱਲ ਵਿਵੇਕਾਨੰਦ ਦੱਸ ਰਹੇ ਹੈ। ਜੇ ਸਮਝ ਕੇ ਦੇਖੋ ਥੋੜਾ ਜਿਹਾ, ਉਹ ਕਹਿੰਦੇ ਜਿਸ ਤਰ੍ਹਾਂ ਬੰਦੇ ਨੂੰ ਇਹ ਸਮਝ ਹੈ ਕਿ ਭੋਜਨ ਨਾ ਕੀਤਾ ਮੈਂ ਮਰ ਜਾਣਾ ਹੈ, ਇਸੇ ਤਰ੍ਹਾਂ ਇਨਸਾਨ ਨੂੰ ਇਹ ਵੀ ਹੋਣਾ ਚਾਹੀਦਾ ਜੇ ਮੈਂ ਆਪਣੇ ਪ੍ਰਭੂ ਨੂੰ ਯਾਦ ਨਾ ਕੀਤਾ, ਆਪਣੇ ਪ੍ਰਭੂ ਦੀ ਬੰਦਗੀ ਨਾ ਕੀਤੀ, ਤਾਂ ਫਿਰ ਵੀ ਮੇਰਾ ਜੀਵਨ ਖਤਮ, ਫਿਰ ਵੀ ਮੇਰਾ ਜੀਵਨ ਜੀਵਨ ਨਹੀਂ ਹੈ। ਇਸ ਲਈ ਜਿੱਥੇ ਪ੍ਰੇਮ ਹੈ ਉੱਥੇ ਸਮਾਂ ਆਪਣੇ ਆਪ ਨਿਕਲਦਾ ਹੈ। ਇਸ ਲਈ ਪ੍ਰਮਾਤਮਾ ਨੇ ਜੇ ਸਾਨੂੰ ਇਹ ਜੀਵਨ ਦਿੱਤਾ ਹੈ, ਜ਼ਿੰਦਗੀ ਦਿੱਤੀ ਹੈ, ਤਾਂ ਫਿਰ ਇਹ ਨਾ ਸੋਚੋ ਕਿ ਭਾਈ ਮੇਰਾ ਆਹ ਕੰਮ ਹੈ, ਮੇਰਾ ਉਹ ਕੰਮ ਹੈ, ਪਹਿਲਾਂ ਇਹ ਕਰ ਲਵਾਂ। ਉਹ ਕਹਿੰਦੇ ਪਹਿਲ ਆਪਣੇ ਮਾਲਿਕ ਨੂੰ ਦੇ, ਪ੍ਰਮਾਤਮਾ ਨੂੰ ਦੇ। ਸਵੇਰ ਸਵੇਰੇ ਉੱਠ ਕੇ ਗੁਰੂਆਂ ਨੇ ਕਿਉਂ ਕਿਹਾ ਅੰਮ੍ਰਿਤ ਵੇਲੇ? ਉਹ ਇਹੀ ਤਾਂ ਇਸ਼ਾਰਾ ਸੀ ਕਿ ਅੰਮ੍ਰਿਤ ਵੇਲੇ ਉੱਠ ਕੇ ਸਭ ਤੋਂ ਪਹਿਲਾਂ ਆਪਣੇ ਮਾਲਿਕ ਨੂੰ ਯਾਦ ਕਰ, ਦੁਨੀਆ ਦੇ ਕੰਮ ਸਾਰੇ ਬਾਅਦ ਵਿੱਚ, ਕਿਉਂਕਿ ਜਦੋਂ ਉਹਨੂੰ ਅੱਗੇ ਰੱਖੇਗਾ ਤਾਂ ਪ੍ਰਮਾਤਮਾ ਤੈਨੂੰ ਵੀ ਹਰ ਜਗ੍ਹਾ ਅੱਗੇ ਹੀ ਰੱਖੇਗਾ। ਇਸ ਲਈ ਇਧਰ ਕਬੀਰ ਸਾਹਿਬ ਕੀ ਕਹਿ ਰਹੇ ਆ, ਸਮਝਣਾ ਜ਼ਰਾ, ਕਿ प्रेम नहीं है जिस हिरदे में सब ही विरथा ज्ञान, प्रेम बिना प्रभु नाहीं दरसे, प्रेम बिन पशु समान। ਉਹ ਕਹਿੰਦੇ ਜੇ ਤੂੰ ਪ੍ਰਭੂ ਦਾ ਦਰਸ਼ਨ ਕਰਨਾ ਚਾਹੁੰਦਾ ਹੈ, ਉਹ ਪ੍ਰਭੂ ਨੂੰ ਆਪਣੇ ਜੀਵਨ 'ਚ ਲਿਆਉਣਾ ਚਾਹੁੰਦਾ ਹੈ, ਤਾਂ ਤੇਰੇ ਅੰਦਰ ਪ੍ਰੇਮ ਦਾ ਹੋਣਾ ਬਹੁਤ ਜ਼ਰੂਰੀ ਹੈ।
ਇਸ ਲਈ ਜੇ ਪ੍ਰਭੂ ਦੀ ਕਿਰਪਾ ਤੱਕ ਪਹੁੰਚਣਾ ਚਾਹੁੰਦੇ ਹਾਂ, ਉਹਦੀ ਰਹਿਮਤ ਤੱਕ ਪਹੁੰਚਣਾ ਚਾਹੁੰਦੇ ਹਾਂ, ਤਾਂ ਫਿਰ ਪ੍ਰੇਮ ਦਾ ਹੋਣਾ ਸਾਡੇ ਜੀਵਨ 'ਚ ਬਹੁਤ ਜ਼ਰੂਰੀ ਹੈ। ਔਰ ਜੇ ਦਰਦਾਂ ਤੋਂ, ਦੁੱਖਾਂ ਤੋਂ ਮੁਕਤੀ ਚਾਹੁੰਦੇ ਹਾਂ, ਤਾਂ ਜਿਸ ਤਰ੍ਹਾਂ ਦੱਸਿਆ ਨਾ, ਸਾਰੇ ਦਰਦਾਂ ਦੀ ਦਵਾ ਉਹ ਪ੍ਰਮਾਤਮਾ ਦਾ ਨਾਮ ਹੈ। ਆਪਣੇ ਹਿਰਦੇ ਨੂੰ ਉਸ ਪ੍ਰਭੂ ਨਾਲ ਜੋੜੀਏ, ਸਿਮਰਨ ਵਾਸਤੇ ਸਮਾਂ ਕੱਢੀਏ, ਬੰਦਗੀ ਵਾਸਤੇ ਸਮਾਂ ਕੱਢੀਏ, ਕਿਉਂਕਿ ਜਿਸ ਤਰ੍ਹਾਂ ਉਹ ਬਾਪ ਨੇ ਕਿਹਾ, ਬੇਟਾ, ਜੇ ਦਵਾਈ ਸਮੇਂ ਸਿਰ ਖਾਂਦਾ ਰਹੇਗਾ ਤਾਂ ਦਰਦ ਕਦੀ ਤੇਰੇ ਨੇੜੇ ਨਹੀਂ ਆਏਗੀ। ਤਾਂ ਜੇ ਅਸੀਂ ਵੀ ਸਮੇਂ ਸਿਰ ਆਪਣੇ ਮਾਲਿਕ ਨੂੰ, ਪ੍ਰਮਾਤਮਾ ਨੂੰ ਯਾਦ ਕਰਦੇ ਰਹੀਏ, ਤਾਂ ਦੁੱਖਾਂ, ਤਕਲੀਫਾਂ, ਪਰੇਸ਼ਾਨੀਆਂ, ਚਿੰਤਾਵਾਂ ਤੋਂ ਬੰਦਾ ਬਚਿਆ ਰਹੇਗਾ। ਇਸ ਲਈ ਸਮਝਣਾ, ਪ੍ਰੇਮ ਬਿਨਾ ਪ੍ਰਭੂ ਨਾਹੀ ਦਰਸੇ, ਪ੍ਰੇਮ ਬਿਨ ਪਸ਼ੂ ਸਮਾਨ। ਔਰ ਇੱਥੇ ਤੱਕ ਕਬੀਰ ਸਾਹਿਬ ਨੇ ਸਾਫ਼ ਹੀ ਗੱਲ ਕਹਿ ਦਿੱਤੀ ਕਿ ਜੇ ਤੇਰੇ ਅੰਦਰ ਪ੍ਰੇਮ ਨਹੀਂ ਹੈ, ਤਾਂ ਫਿਰ ਤੇਰਾ ਜੀਵਨ ਤਾਂ ਪਸ਼ੂ ਦੇ ਸਮਾਨ ਹੈ, ਫਿਰ ਤੇਰਾ ਜੀਵਨ ਜਾਨਵਰਾਂ ਦੇ ਤੁੱਲਿਆ ਹੈ। ਇਸ ਲਈ ਐ ਪਿਆਰਿਆ, ਜੇ ਪ੍ਰਭੂ ਨੇ ਮਨੁੱਖਾ ਯੂਨੀ ਦਿੱਤੀ ਹੈ, ਤਾਂ ਆਪਣੇ ਹਿਰਦੇ 'ਚ ਪ੍ਰੇਮ ਪੈਦਾ ਕਰ ਆਪਣੇ ਮਾਲਿਕ ਦਾ। ਪ੍ਰੇਮ ਪੈਦਾ ਕਰ ਕਿ ਮੈਂ ਕਿਸੇ ਨਾਲ ਨਫ਼ਰਤ ਨਹੀਂ ਕਰਨੀ, ਕਿਸੇ ਦਾ ਬੁਰਾ ਨਹੀਂ ਕਰਨਾ, ਸਭ ਦੇ ਨਾਲ ਪ੍ਰੇਮ ਕਰਨਾ ਹੈ। ਇਹ ਭਾਵ ਆਪਣੇ ਅੰਦਰ ਪੈਦਾ ਕਰ। ਔਰ ਦੇਖੋ ਅਗਲੀਆਂ ਲਾਈਨਾਂ 'ਚ ਕੀ ਕਬੀਰ ਸਾਹਿਬ ਕਹਿੰਦੇ ਹੈ, ਕਿਉਂਕਿ ਇੱਥੇ ਇਹ ਵੀ ਗੱਲ ਸਮਝ ਲੈਣੀ ਕਿ ਅਗਰ ਤੇਰੇ ਹਿਰਦੇ 'ਚ ਪ੍ਰੇਮ ਹੋਏਗਾ ਤਾਂ ਉਹ ਕਹਿੰਦੇ, ਯਾਦ ਰੱਖ, ਤੈਨੂੰ ਫਿਰ ਪ੍ਰਮਾਤਮਾ ਨੂੰ ਖੋਜਣ ਵਾਸਤੇ ਕਿਤੇ ਜਾਣ ਦੀ ਜ਼ਰੂਰਤ ਨਹੀਂ ਹੈ, ਪ੍ਰਮਾਤਮਾ ਖੁਦ ਤੇਰੇ ਕੋਲ ਆਏਗਾ। ਕਿਉਂਕਿ ਪ੍ਰੇਮ ਬਿਨਾ ਪ੍ਰਭੂ ਨਾਹੀ ਦਰਸੇ, ਪ੍ਰੇਮ ਬਿਨ ਪਸ਼ੂ ਸਮਾਨ, ਪ੍ਰੇਮ ਹੋ ਤੋ ਆ ਮਿਲਤੇ ਹੈਂ ਘਰ ਬੈਠੇ ਭਗਵਾਨ। ਅਗਰ ਤੇਰੇ ਹਿਰਦੇ 'ਚ ਪ੍ਰੇਮ ਹੈ ਤਾਂ ਫਿਰ ਤੈਨੂੰ ਕਿਤੇ ਜਾਣ ਦੀ ਜ਼ਰੂਰਤ ਨਹੀਂ, ਪ੍ਰਮਾਤਮਾ ਆਪ ਹੀ ਚੱਲ ਕੇ ਤੇਰੇ ਕੋਲ ਆ ਜਾਏਗਾ। ਇਹ ਪ੍ਰੇਮ ਦੀ ਖਿੱਚ ਹੈ। ਜਿੱਦਾਂ ਕਹਿੰਦੇ ਨਾ, ਚੁੰਬਕ ਲੋਹੇ ਨੂੰ ਖਿੱਚ ਲੈਂਦਾ ਹੈ, ਇਸੇ ਤਰ੍ਹਾਂ ਪ੍ਰੇਮ ਪ੍ਰਭੂ ਨੂੰ ਆਪਣੀ ਤਰਫ ਖਿੱਚ ਲੈਂਦਾ ਹੈ। ਇਸ ਲਈ ਜੇ ਤੁਸੀਂ ਚਾਹੁੰਦੇ ਪ੍ਰਮਾਤਮਾ ਮੇਰੇ ਜੀਵਨ 'ਚ ਆ ਜਾਵੇ, ਮੇਰੇ ਇਸ ਜ਼ਿੰਦਗੀ ਦੇ ਵਿੱਚ ਉਹ ਪਰਮਾਨੰਦ ਆ ਜਾਵੇ, ਤਾਂ ਫਿਰ ਇਹਨੂੰ ਇਸੇ ਤਰ੍ਹਾਂ ਸਮਝ ਲਓ, ਪ੍ਰੇਮ ਬੀਜ ਹੈ ਤਾਂ ਉਹ ਪਰਮਾਨੰਦ ਬ੍ਰਿਕਸ਼ ਹੈ। ਜੇ ਬੀਜ ਬੋਵਾਂਗੇ ਤਾਂ ਫੇਰ ਹੀ ਇੱਕ ਦਿਨ ਉਹ ਬ੍ਰਿਕਸ਼ ਤੱਕ ਅਸੀਂ ਪਹੁੰਚ ਪਾਵਾਂਗੇ। ਇਸ ਲਈ प्रेम हो तो आ मिलते हैं घर बैठे भगवान, प्रेम बिना सब व्यर्थ कर्म है, जीवत मृतक समान। ਉਹ ਕਹਿੰਦੇ ਪ੍ਰੇਮ ਤੋਂ ਬਿਨਾ ਸਾਰੇ ਕਰਮ ਵਿਅਰਥ, ਫਿਰ ਤਾਂ ਜੀਂਦਾ ਇਨਸਾਨ ਵੀ ਇਸ ਤਰ੍ਹਾਂ ਜਿਸ ਤਰ੍ਹਾਂ ਮੁਰਦਾ। ਜਿੱਦਾਂ ਕੋਈ ਮੁਰਦੇ ਨੂੰ ਰੱਖ ਦੇਵੇ ਨਾ, ਤਾਂ ਬੰਦਾ ਪੁੱਛੇ ਕਿ ਇੱਕ ਜੀਵਿਤ ਇਨਸਾਨ ਵਿੱਚ ਔਰ ਇੱਕ ਮੁਰਦੇ ਇਨਸਾਨ ਵਿੱਚ, ਜੀਵਨ ਵਿੱਚ ਔਰ ਮੁਰਦੇ ਵਿੱਚ ਫਰਕ ਕੀ ਹੈ? ਯਾਨੀ ਮੌਤ ਔਰ ਜੀਵਨ 'ਚ ਫਰਕ ਕੀ ਹੈ? ਤਾਂ ਕਬੀਰ ਸਾਹਿਬ ਨੇ ਸਾਫ਼ ਕਹਿ ਦਿੱਤਾ ਸੀ, ਅਗਰ ਸਾਇੰਸ ਦੀ ਨਜ਼ਰ ਨਾਲ ਦੇਖੀਏ ਤਾਂ ਸਾਇੰਸ ਨੇ ਕਹਿਣਾ ਜਿਹਦੇ ਸਾਹ ਚੱਲਦੇ ਹੈ, ਜਿਹਦੀ ਧੜਕਣ ਚੱਲਦੀ ਹੈ, ਉਹ ਜੀਵਿਤ ਹੈ, ਜਿਹਦੇ ਸਾਹ ਹੈ ਨਹੀਂ, ਜਿਹਦੀ ਧੜਕਣ ਹੈ ਨਹੀਂ, ਉਹ ਮੁਰਦਾ। ਕਿਉਂਕਿ ਡਾਕਟਰਾਂ ਨੇ ਤਾਂ ਇਹੀ ਕਹਿਣਾ ਨਾ।
ਉਹਨਾਂ ਨੇ ਜੀਵਤ ਔਰ ਮੁਰਦੇ ਦੀ ਨਿਸ਼ਾਨੀ ਕੀ ਦੱਸਣੀ ਹੈ? ਉਹਨਾਂ ਕਹਿਣਾ, ਜਿਹਦੀ ਧੜਕਨ ਹੈ, ਜਿਹਦੇ ਸਵਾਸ ਹੈ, ਉਹ ਜੀਵਤ, ਤਾਂ ਜਿਹਦੇ ਸਵਾਸ ਨਹੀਂ ਹੈ, ਜਿਹਦੇ ਦਿਲ ਦੀ ਧੜਕਨ ਬੰਦ ਹੈ, ਉਹ ਮੁਰਦਾ। ਪਰ ਹੁਣ ਸੰਤਾਂ ਦੀਆਂ ਨਜ਼ਰਾਂ 'ਚ ਜੀਵਤ ਕੌਣ ਹੈ ਤਾਂ ਸੰਤਾਂ ਦੀ ਨਜ਼ਰਾਂ 'ਚ ਮੁਰਦਾ ਕੌਣ ਹੈ? ਉਹ ਕਹਿੰਦੇ, ਸਵਾਸ ਆਣ ਨਾਲ ਜਾਣ ਨਾਲ ਕੋਈ ਨਾ ਜੀਂਦਾ ਹੈ ਤਾਂ ਨਾ ਮੁਰਦਾ ਹੈ। ਸਾਡੀਆਂ ਨਜ਼ਰਾਂ 'ਚ ਜੀਵਤ ਉਹ ਹੈ ਜਿਹਦੇ ਹਿਰਦੇ 'ਚ ਪ੍ਰੇਮ ਹੈ, ਜਿਹਦੇ ਹਿਰਦੇ 'ਚ ਪ੍ਰੇਮ ਭਾਵਨਾ ਹੈ। ਇਸ ਲਈ ਪ੍ਰੇਮ ਭਾਵਨਾ ਦਾ ਮਤਲਬ ਅਸੀਂ ਇੱਕ ਵਾਰ ਫਿਰ ਕਲੀਅਰ ਕਰਨਾ ਚਾਹਾਂਗੇ ਕਿ ਪ੍ਰੇਮ ਭਾਵਨਾ ਦਾ ਮਤਲਬ ਇਹੀ ਨਹੀਂ ਕਿ ਸਿਰਫ ਰੱਬ ਨਾਲ ਪਿਆਰ ਕਰਨਾ ਹੈ, ਕਿਉਂਕਿ ਕਈ ਵਾਰ ਬੰਦਾ ਸੋਚ ਲੈਂਦਾ ਕਿ ਸ਼ਾਇਦ ਪ੍ਰੇਮ ਦਾ ਮਤਲਬ ਹੈ ਕਿਸੇ ਇੱਕ ਨਾਲ ਪਿਆਰ ਕਰਨਾ। ਜ਼ਰਾ ਸਮਝਣਾ, ਤਾਂ ਪ੍ਰੇਮ ਦਾ ਮਤਲਬ ਇਹ ਨਹੀਂ ਕਿ ਇੱਕ ਨਾਲ ਪਿਆਰ ਕਰੀਏ ਤਾਂ ਬਾਕੀਆਂ ਨਾਲ ਨਫ਼ਰਤ ਕਰੀਏ। ਪ੍ਰੇਮ ਦਾ ਮਤਲਬ ਇਹ ਹੈ ਕਿ ਹੁਣ ਮੇਰੇ ਹਿਰਦੇ 'ਚ ਨਫ਼ਰਤ ਖਤਮ, ਹੁਣ ਅੰਦਰ ਨਫ਼ਰਤ ਹੈ ਹੀ ਨਹੀਂ। ਪ੍ਰੇਮ ਤਾਂ ਸਮਝ ਲਓ ਇਸ ਫੁੱਲ ਦੀ ਤਰ੍ਹਾਂ ਹੈ, ਜਿਸ ਤਰ੍ਹਾਂ ਫੁੱਲ ਦੇ ਅੰਦਰ ਮਹਿਕ ਹੀ ਹੈ, ਉਹਦੇ ਅੰਦਰ ਦੁਰਗੰਧ ਨਹੀਂ ਹੈ, ਚਾਹੇ ਉਹਨੂੰ ਦੁਸ਼ਮਣ ਫੜ ਲਵੇ, ਚਾਹੇ ਉਹਨੂੰ ਦੋਸਤ ਪਕੜ ਲਵੇ। ਜਿੱਦਾਂ ਕੋਈ ਬੰਦਾ ਕਹੇ ਨਾ, ਮੈਂ ਇਸ ਫੁੱਲ ਨੂੰ ਮਸਲਣਾ ਹੈ, ਉਹ ਵੀ ਅਗਰ ਪਕੜੇਗਾ ਤਾਂ ਫੁੱਲ ਨੇ ਉਹਨੂੰ ਵੀ ਖੁਸ਼ਬੂ ਦੇਣੀ ਹੈ। ਤਾਂ ਕੋਈ ਕਹੇਗਾ, ਇਹ ਫੁੱਲ ਕਿੰਨਾ ਸੁੰਦਰ ਹੈ, ਇਹ ਕਿੰਨਾ ਖੂਬਸੂਰਤ ਹੈ। ਕੋਈ ਪ੍ਰੇਮ ਨਾਲ ਫੜੇਗਾ, ਫੁੱਲ ਨੇ ਉਹਨੂੰ ਵੀ ਖੁਸ਼ਬੂ ਦੇਣੀ ਹੈ। ਇਸੇ ਤਰ੍ਹਾਂ ਇਹ ਯਾਦ ਰੱਖਣਾ ਹਮੇਸ਼ਾ ਕਿ ਤੁਹਾਡੇ ਅੰਦਰ ਵੀ ਜਦੋਂ ਵਾਕਈ ਸੱਚਮੁੱਚ ਉਹ ਸੱਚਾ ਪ੍ਰੇਮ ਪੈਦਾ ਹੋਏਗਾ, ਤਾਂ ਫਿਰ ਨਫ਼ਰਤ ਨੂੰ ਕੋਈ ਜਗ੍ਹਾ ਨਹੀਂ ਬਚੇਗੀ, ਫਿਰ ਕਿਸੇ ਵਾਸਤੇ ਕੋਈ ਵੈਰ ਰਹਿ ਹੀ ਨਹੀਂ ਜਾਏਗਾ। ਇਹਨੂੰ ਕਹਿੰਦੇ ਆ ਪ੍ਰੇਮ ਦੀ ਅਵਸਥਾ। ਔਰ